ਵਸੰਤ ਸਵਰਗ ਲੋਕ ਹੈ ਜਿਤ ਤੇ ਪ੍ਰਿਥਵੀ ਨਵ ਖੰਡਨ ਹੈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਭਾਈ, ਜੇ ਸੁਰਗ ਵਰਗੇ ਦੇਸ਼ ਵਿੱਚ ਵਸਦੇ ਹੋਣ, ਜੇ ਸਾਰੀ ਧਰਤੀ ਨੂੰ ਜਿੱਤ ਲੈਣ,
ਲੈਣ।
ਬਿਸਰੰਤ ਹਰ ਗੋਪਾਲ ਹੈ ਨਾਨਕ,
ਨਾਨਕ
ਤੇ ਪ੍ਰਾਣੀ ਉਦਿਆਨ ਭਰਮਣ ਹੈ।
ਹੈ।
ਸਾਹਿਬ ਜੀ ਕਹਿੰਦੇ ਜੇ ਇੰਨੇ ਸੁੱਖ ਹੋਣ ਤੈਨੂੰ, ਸਵਰਗ ਵਰਗਾ ਤੇਰਾ ਦੇਸ਼ ਹੋਵੇ
ਤੈਨੂੰ ਹੋਵੇ
ਤੇ ਸਾਰੇ
ਸਾਰੇ
ਸ੍ਰਿਸ਼ਟੀ ਦਾ, ਸਾਰੀ ਧਰਤੀ ਦਾ ਤੈਨੂੰ ਰਾਜ ਮਿਲ ਜਾਵੇ,
ਜਾਵੇ,
ਪਰ ਜੇ ਹੇ ਨਾਨਕ
ਜੇ ਨਾਨਕ
ਉਸ ਮਨੁੱਖ ਨੂੰ ਜੇ ਜਗਤ ਦੇ ਰੱਖਕ
ਰੱਖਕ
ਪ੍ਰਭੂ ਨੂੰ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਵਿਸਾਰ ਦੇਣ, ਅਕਾਲ ਪੁਰਖ ਚੇਤੇ ਨਾ ਆਵੇ।
ਵਿਸਾਰ ਦੇਣ, ਨਾ ਆਵੇ।
ਸਾਹਿਬ ਜੀ ਕਹਿੰਦੇ ਇੰਨੇ ਸੁੱਖ ਮਾਣਦਾ ਹੋਇਆ ਤਾਂ ਵੀ ਭਾਈ ਉਹ ਮਨੁੱਖ ਮਾਨੋ ਇੱਕ ਜੰਗਲ ਦੇ ਵਿੱਚ ਭਟਕ ਰਹੇ ਹਨ।
ਮਾਨੋ ਰਹੇ।
ਜੇ ਸਵਰਗ ਵਰਗੇ ਲੋਕ ਵਿੱਚ ਵਸਦੇ ਨੇ, ਸਾਰੀ ਦੁਨੀਆ ਜਿੱਤ ਲੈਂਦੇ ਨੇ, ਪਰ ਅਕਾਲ ਪੁਰਖ ਵਾਹਿਗੁਰੂ ਚੇਤੇ ਨਹੀਂ ਹੈ, ਨਾਮ ਜਪਦੇ ਨਹੀਂ ਹਨ।
ਨੇ ਨਹੀਂ ਹਨ।
ਇਹ ਸਾਰੇ ਸੁੱਖ ਪਾਤਸ਼ਾਹ ਕਹਿੰਦੇ ਫਿਰ ਇਹਨਾਂ ਦੇ ਕਿਸੇ ਕੰਮ ਨਹੀਂ ਹਨ। ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ ਕਿਸ ਨਾਹੀ ਵਿਸੂਰੇ।
ਵਿਸੂਰੇ।
ਸੋ ਪ੍ਰਭ ਚਿਤ ਨ ਆਵਈ ਵਿਸ਼ਟਾ ਕੇ ਕੀਰੇ।
ਕੇ ਕੀਰੇ।
ਪਾਤਸ਼ਾਹ ਜੀ ਨੇ ਇੱਥੋਂ ਤੱਕ ਵਚਨ ਕਹੇ ਨੇ, ਜੇ ਤੇਰੇ ਅਕਾਲ ਪੁਰਖ ਵਾਹਿਗੁਰੂ ਚੇਤੇ ਨਹੀਂ ਹੈ, ਜੇ ਤੈਂ ਰੱਬ ਨੂੰ ਵਿਸਾਰ ਦਿੱਤਾ ਹੈ, ਫਿਰ ਪਾਤਸ਼ਾਹ ਕਹਿੰਦੇ ਸਾਰੇ ਸੁੱਖ ਮਾਣਦਾ ਹੋਇਆ ਵੀ ਵਿਸ਼ਟਾ ਦੇ ਕੀੜੇ ਵਰਗਾ ਤੇਰਾ ਜਨਮ ਹੈ।
ਹੈ। ਜਨਮ ਹੈ।
ਇਸ ਕਰਕੇ ਪਾਤਸ਼ਾਹ ਜੀ ਨੇ ਕਿਹਾ ਭਾਈ, ਜਿਸ ਤਰ੍ਹਾਂ ਕਬੀਰ ਸਾਹਿਬ ਜੀਆਂ ਦੇ ਜਮੇ ਦੇ ਵਿੱਚ ਜਿਹੜੇ ਉਹਨਾਂ ਦੇ ਕਬੀਰ ਸਾਹਿਬ ਜੀਆਂ ਦੇ ਸੇਵਕ ਹੋਏ ਨੇ,
ਭਾਈ, ਵਿੱਚ ਉਹਨਾਂ ਦੇ ਹੋਏ ਨੇ,
ਉਹ ਇੱਕ ਦਿਨ ਆਏ ਕਬੀਰ ਸਾਹਿਬ ਜੀਆਂ ਦੇ ਕੋਲ। ਕਬੀਰ ਸਾਹਿਬ ਜੀ ਬੈਠੇ ਨੇ ਆਪਣੀ ਮਸਤੀ ਦੇ ਵਿੱਚ, ਅਕਾਲ ਪੁਰਖ
ਵਿੱਚ ਅਕਾਲ ਪੁਰਖ
ਵਾਹਿਗੁਰੂ ਜੀ ਦੇ ਨਾਲ ਲਿਵ ਲੱਗੀ ਹੋਈ ਹੈ, ਨਮਸਕਾਰ ਕਰਕੇ ਬੈਠੇ ਤੇ ਕਹਿਣ ਲੱਗੇ, ਭਗਤ ਜੀ,
ਭਗਤ ਜੀ,
ਕਾਂਸੀ ਦੇ ਵਿੱਚ ਬੜਾ ਵੱਡਾ ਭਾਰੀ ਮੇਲਾ ਲੱਗਿਆ ਹੋਇਆ ਹੈ,
ਲੱਗਿਆ ਹੋਇਆ,
ਚਲੋ ਆਪਾਂ ਵੀ ਅੱਜ ਮੇਲਾ ਵੇਖ ਕੇ ਆਈਏ। ਕਬੀਰ ਸਾਹਿਬ ਕਹਿੰਦੇ ਭਾਈ ਸਾਨੂੰ ਮੇਲੇ ਤੱਕ ਮਤਲਬ ਨਹੀਂ ਹੈ ਕੋਈ, ਅਸੀਂ ਤੇ ਅਕਾਲ ਪੁਰਖ ਦੀ ਬੰਦਗੀ ਕਰਦੇ ਹਾਂ।
ਕਰਦੇ ਹਾਂ।
ਇਹ ਮੇਲੇ ਮੂਲੇ ਸਾਰੇ ਜਿਹੜੇ ਨੇ ਇੱਕ ਮਨ ਨੂੰ ਭਟਕਾਉਣ ਵਾਲੇ ਨੇ।
ਵਾਲੇ ਨੇ
ਇਹ ਰੰਗ ਤਮਾਸ਼ੇ ਵੇਖ ਕੇ ਮਨ ਜਿਹੜਾ ਹੈ ਉਹ ਬੇਈਮਾਨ ਹੁੰਦਾ ਹੈ, ਮਨ ਦੇ ਵਿੱਚ ਵਿਕਾਰ ਪੈਦਾ ਹੁੰਦੇ ਹਨ।
ਹੈ, ਹੁੰਦਾ ਹੈ,
ਪਰ ਉਹ ਕਹਿਣ ਲੱਗੇ ਨਹੀਂ ਕਬੀਰ ਸਾਹਿਬ ਜੀ, ਦੁਨੀਆ ਤੇ ਆਏ ਹਾਂ, ਹਰ ਇੱਕ ਤਰ੍ਹਾਂ ਦਾ ਵੇਖਣਾ ਚਾਹੀਦਾ ਹੈ, ਮੇਲੇ ਵੀ ਵੇਖਣ ਵਾਸਤੇ ਬਣੇ ਨੇ, ਵੇਖਣੇ ਚਾਹੀਦੇ ਨੇ ਜਿਸ ਤਰ੍ਹਾਂ ਦਾ ਸਾਡਾ ਸੁਭਾਅ ਹੈ।
ਹੈ। ਸੁਭਾਅ ਹੈ।
ਕਬੀਰ ਸਾਹਿਬ ਕਹਿੰਦੇ, ਚਲੋ ਭਾਈ, ਜੇ ਨਹੀਂ ਹਟਦੇ ਚੱਲਦੇ ਹਾਂ। ਕਬੀਰ ਸਾਹਿਬ ਵੀ ਚਲੇ ਗਏ ਤੇ ਨਾਲ ਉਹ ਪੰਜ ਚਾਰ ਜਿਹੜੇ ਉਹਨਾਂ ਦੇ ਸਿੱਖ ਸੇਵਕ ਆਏ ਸਨ, ਉਹ ਵੀ ਚਲੇ ਗਏ। ਤੇ ਕਬੀਰ ਸਾਹਿਬ ਜੀ ਉਹ ਮੇਲੇ ਦੇ ਬਾਹਰ ਜਾ ਕੇ ਇੱਕ ਥਾਂ ਤੇ ਬੈਠ ਗਏ ਤੇ ਉਹਨਾਂ ਨੂੰ ਕਹਿਣ ਲੱਗੇ, ਭਾਈ ਜਾਓ ਤੁਸੀਂ ਮੇਲਾ ਵੇਖੋ ਤੇ ਜਦੋਂ ਵਾਪਸ ਆਏ ਇੱਥੋਂ ਹੀ ਫਿਰ ਸਾਨੂੰ ਨਾਲ ਲੈ ਲੈਣਾ। ਠੀਕ ਹੈ, ਕਬੀਰ ਸਾਹਿਬ ਜੀਆਂ ਦਾ ਬਚਨ ਮੰਨ ਕੇ ਚਲੇ ਗਏ। ਮੇਲਾ ਵੇਖਦੇ ਹਨ, ਸ਼ਾਮ ਤੱਕ ਮੇਲਾ ਵੇਖਦੇ ਰਹੇ ਤੇ ਕਬੀਰ ਸਾਹਿਬ ਜੀ ਵੀ ਉੱਥੇ ਬੈਠ ਕੇ ਅਕਾਲ ਪੁਰਖ ਜੀ ਦਾ ਨਾਮ ਜਪਦੇ ਰਹੇ। ਵਾਪਸ ਆਏ, ਸ਼ਾਮ ਹੋਈ, ਕਬੀਰ ਸਾਹਿਬ ਜੀਆਂ ਨੂੰ ਪੁੱਛਦੇ ਹਨ, ਕਬੀਰ ਸਾਹਿਬ ਜੀ ਕਿੰਨੇ ਵਧੀਆ ਰੰਗ ਤਮਾਸ਼ੇ ਹੋਏ ਨੇ, ਇੱਥੇ ਰਾਸ ਚੱਲਦੀ ਸੀ ਜਿਹਦੇ ਵਿੱਚ ਨਾਟਕ ਚੇਟਕ ਖੇਡੇ ਗਏ, ਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਮੇਲਾ? ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਜਹ ਜਹ ਹਉ ਫਿਰਿਓ ਕੌਤਕ ਠਾਉ ਠਾਏ। ਮੈਂ ਜਿੱਥੇ ਜਿੱਥੇ ਵੀ ਦੇਖਿਆ ਬੜੇ ਰੰਗ ਤਮਾਸ਼ੇ ਨਾਟਕ ਚੇਟਕ ਹੋ ਰਹੇ ਸਨ। ਇੱਕ ਰਾਮ ਸਨੇਹੀ ਬਾਹਰਾ ਉਜਰ ਮੇਰੇ ਆਏ। ਪਰ ਕਬੀਰ ਸਾਹਿਬ ਜੀ ਕਹਿੰਦੇ, ਮੈਨੂੰ ਇੱਥੇ ਕੋਈ ਰਾਮ ਦਾ ਸਨੇਹੀ ਨਹੀਂ ਮਿਲਿਆ ਹੈ, ਰਾਮ ਨੂੰ ਸਨੇਹ ਕਰਨ ਵਾਲਾ, ਰਾਮ ਨੂੰ ਪਿਆਰ ਕਰਨ ਵਾਲਾ ਨਹੀਂ ਮਿਲਿਆ, ਰਾਮ ਦਾ ਸੁਨੇਹਾ ਦੇਣ ਵਾਲਾ ਮੈਨੂੰ ਕੋਈ ਨਹੀਂ ਮਿਲਿਆ। ਇਸ ਕਰਕੇ ਭਾਵੇਂ ਇੱਥੇ ਜਿੰਨੇ ਮਰਜ਼ੀ ਰੰਗ ਤਮਾਸ਼ੇ ਹੋ ਰਹੇ ਸਨ, ਭਾਵੇਂ ਇੱਥੇ ਬੜੇ ਲੋਕ ਇਕੱਠੇ ਹੋਏ ਸਨ, ਪਰ ਮੇਰੇ ਭਾ ਦਾ ਇਹ ਉਜਾੜ ਹੈ, ਮੇਰੇ ਭਾ ਦਾ ਇਹ ਜੰਗਲ ਹੈ, ਉਜਾੜ ਹੈ। ਗੁਰਬਾਣੀ ਦੇ ਵਿੱਚ ਵਚਨ ਵੀ ਸਤਿਗੁਰ ਪਾਤਸ਼ਾਹ ਜੀਆਂ ਦੇ ਆਪਾਂ ਸਰਵਣ ਕਰਦੇ ਹਾਂ। ਪਾਤਸ਼ਾਹ ਕਹਿੰਦੇ ਨੇ, ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਕਿਤ ਹੀ ਕਾਮ ਨਾ ਤੌਲ ਹਰ ਜਿਤ ਹਰ ਵਿਸਰਾਏ। ਇਸ ਕਰਕੇ ਸੇ ਅਸਥਿਨ ਸੋਹਿਨ ਚੌਬਾਰੇ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਿਨ ਸੋਹਿਨ ਚੌਬਾਰੇ, ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਕਈ ਥਾਂ ਤੇ ਸਤਿਗੁਰਾਂ ਦੇ ਵਚਨ ਆਏ ਨੇ। ਇੱਕ ਥਾਂ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਬਚਨ ਕਰਦੇ ਨੇ, ਕਬੀਰ ਜਹ ਕਰ ਸਾਧ ਨ ਸੇਵੀਐ, ਹਰ ਕੀ ਪੂਜਾ ਨਾਹੀ, ਤਿਹ ਘਟ ਮਰਹਟ ਸਾਰ ਕੇ ਭੂਤ ਵਸੈ ਤਿਨ ਮਾਹੇ। ਪਾਤਸ਼ਾਹ ਕਹਿੰਦੇ ਨੇ, ਜਿੱਥੇ ਜਿਹੜੇ ਘਰਾਂ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਨਹੀਂ ਹੈ, ਜਿੱਥੇ ਬੈਠ ਕੇ ਕੋਈ ਦੋ ਘੜੀ ਉਸ ਅਕਾਲ ਪੁਰਖ ਜੀ ਦੀ ਸਿਫਤ ਸਲਾਹ ਨਹੀਂ ਕਰਦਾ ਹੈ ਭਾਈ, ਉਹ ਇਹ ਨਾ ਜਾਣਿਓ ਕਿ ਉਹ ਸੋਹਣਾ ਮਕਾਨ ਬਣਿਆ ਹੋਇਆ, ਸੋਹਣੀ ਕੋਠੀ ਬਣੀ ਹੋਈ ਹੈ। ਪਾਤਸ਼ਾਹ ਕਹਿੰਦੇ ਨਾਮ ਤੋਂ ਬਿਨਾਂ ਉਹ ਮਸਾਣਾਂ ਦੇ ਮੜੀਆਂ ਦੇ ਬਰਾਬਰ ਹੈ।
ਤੇ ਉਹਦੇ ਵਿੱਚ ਰਹਿਣ ਵਾਲੇ ਪਾਤਸ਼ਾਹ ਕਹਿੰਦੇ ਭੂਤ ਹਨ, ਭੂਤ ਵਸੈ ਤਿਨ ਮਾਹੇ। ਪ੍ਰੇਤ ਭੂਤ ਪ੍ਰੇਤ ਵਸ ਰਹੇ ਨੇ, ਇਨਸਾਨ ਨਹੀਂ ਵਸ ਰਹੇ। ਕਿਉਂਕਿ ਇਨਸਾਨ ਦਾ ਕੰਮ ਕੀ ਸੀ? ਬੰਦਾ ਹੋਏ ਬੰਦਗੀ ਗਹਿ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮਹਿ ਸਾਉ। ਪਾਤਸ਼ਾਹ ਕਹਿੰਦੇ ਬੰਦਾ ਉਹ ਹੈ ਜਿਹੜਾ ਬੰਦਗੀ ਕਰਦਾ ਹੈ, ਅਕਾਲ ਪੁਰਖ ਦਾ ਨਾਮ ਜਪਦਾ ਹੈ, ਤੇ ਜਿਹੜਾ ਨਾਮ ਨਹੀਂ ਜਪਦਾ ਹੈ ਉਹ ਭਾਈ ਭੂਤਾਂ ਪ੍ਰੇਤਾਂ ਦੇ ਸਮਾਨ ਹੈ। ਇਸ ਕਰਕੇ ਸਤਿਗੁਰ ਪਾਤਸ਼ਾਹ ਜੀਆਂ ਨੇ ਵਚਨ ਕਹੇ ਨੇ। ਸਤਿਗੁਰ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਵਿਸਰ ਗਿਆ, ਵਿਸਰੰਤ ਹਰ ਗੋਪਾਲੈ, ਇਹ ਦੁਨੀਆ ਨੂੰ ਪਾਲਣਹਾਰਾ, ਦੁਨੀਆ ਦਾ ਰੱਖਿਅਕ ਪ੍ਰਭੂ ਜਿਨ੍ਹਾਂ ਨੂੰ ਜਿਨ੍ਹਾਂ ਨੇ ਵਿਸਾਰ ਦਿੱਤਾ ਹੈ, ਉਹ ਅਕਾਲ ਪੁਰਖ ਨੂੰ ਵਿਸਾਰ ਦੇਣ ਤਾਂ ਮਨੁੱਖ ਮਾਨੋ ਭਾਈ ਜੰਗਲ ਵਿੱਚ ਭਟਕ ਰਹੇ ਨੇ, ਜੰਗਲ ਦੇ ਵਿੱਚ ਹੀ ਰਹਿ ਰਹੇ ਹਨ। ਕੌਤਕ ਕੋੜ ਤਮਾਸਿਆ ਚਿਤ ਨ ਆਵਸ ਨਾਉ। ਪਾਤਸ਼ਾਹ ਜੀ ਕਹਿੰਦੇ ਜਗਤ ਦੇ ਕਰੋੜਾਂ ਚੋਜ ਤਮਾਸ਼ਿਆਂ ਦੇ ਕਾਰਨ ਜੇ ਪ੍ਰਭੂ ਦਾ ਨਾਮ ਚਿੱਤ ਵਿੱਚ ਯਾਦ ਨਾ ਰਹੇ, ਨਾਨਕ ਕੋੜੀ ਨਰਕ ਬਰਾਬਰੇ ਉਜੜ ਸੋਈ ਥਾਉ। ਪਾਤਸ਼ਾਹ ਜੀ ਕਹਿੰਦੇ ਜੇ ਇਹ ਦੁਨੀਆ ਦੇ ਰੰਗ ਤਮਾਸ਼ੇ ਕੌਤਕ ਵੇਖ ਕੇ, ਨਾਟਕ ਚੇਟਕ ਵੇਖ ਕੇ ਅਕਾਲ ਪੁਰਖ ਤੈਨੂੰ ਵਿਸਰ ਗਿਆ, ਅਕਾਲ ਪੁਰਖ ਯਾਦ ਨਾ ਰਹੇ, ਤਾਂ ਹੇ ਨਾਨਕ ਉਹ ਥਾਂ ਉਜਾੜ ਸਮਝੋ, ਉਹ ਥਾਂ ਭਿਆਨਕ ਨਰਕ ਦੇ ਬਰਾਬਰ ਹੈ। ਨਾਨਕ ਕੋੜੀ ਨਰਕ ਬਰਾਬਰੇ ਉਜੜ ਸੋਈ ਥਾਉ। ਉਹ ਉਜਾੜ ਦੇ ਵਰਗੀ ਥਾਂ ਹੈ ਜਿੱਥੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਨਹੀਂ ਹੈ, ਜਿਹਨੂੰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਵਿਸਰ ਗਿਆ ਹੈ। ਪਾਤਸ਼ਾਹ ਕਹਿੰਦੇ ਨਰਕ ਦੇ ਬਰਾਬਰ ਹੈ ਉਹ ਥਾਂ ਭਾਈ ਜਿੱਥੇ ਨਾਮ ਨਹੀਂ ਜਪਿਆ ਜਾਂਦਾ ਹੈ। ਪੌੜੀ ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ। ਬੜੇ ਡਰਾਉਣੇ ਜੰਗਲ ਨੂੰ ਜੀਵਾਂ ਨੇ ਸ਼ਹਿਰ ਕਰਕੇ ਮੰਨ ਲਿਆ ਹੈ। ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਇਹਨਾਂ ਨਾਸਵੰਤ ਪਦਾਰਥਾਂ ਨੂੰ ਵੇਖ ਕੇ ਸਦਾ ਟਿਕੇ ਰਹਿਣ ਵਾਲੇ ਸਮਝ ਲਿਆ ਹੈ। ਸੰਸਾਰ ਜਿੰਨਾ ਵੀ ਨਜ਼ਰ ਆ ਰਿਹਾ ਹੈ, ਪਾਤਸ਼ਾਹ ਕਹਿੰਦੇ ਨਾਸਵਾਨ ਹੈ, ਸਦਾ ਰਹਿਣ ਵਾਸਤੇ ਨਹੀਂ ਹੈ। ਰਾਮ ਗਇਓ ਰਾਵਣ ਗਇਓ ਜਾ ਕਉ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਪਾਤਸ਼ਾਹ ਕਹਿੰਦੇ ਇੱਥੇ ਰਹਿਣ ਵਾਲਾ ਤੇ ਹੈ ਹੀ ਕੁਝ ਨਹੀਂ, ਪਰ ਅਸੀਂ ਇਹ ਸੰਸਾਰ ਨੂੰ ਸੱਚ ਜਾਣ ਲਿਆ ਹੈ। ਜਿਹੜੇ ਆ ਨਾਸਵੰਤ ਪਦਾਰਥਾਂ ਦੇ ਨਾਲ ਸਾਡਾ ਮੋਹ ਪੈ ਗਿਆ, ਪਾਤਸ਼ਾਹ ਜੀ ਕਹਿੰਦੇ ਨਾਸਵੰਤ ਪਦਾਰਥਾਂ ਨੂੰ ਸਦਾ ਟਿਕੇ ਰਹਿਣ ਵਾਲੇ ਸਮਝ ਲਿਆ ਹੈ। ਕਾਮ ਕ੍ਰੋਧ ਅਹੰਕਾਰ ਫਿਰਹਿ ਦੇਵਾਨਿਆ।
ਇਹ ਸੰਸਾਰ ਨੂੰ ਸੱਚ ਜਾਣ ਕੇ ਇਸ ਵਾਸਤੇ ਫਿਰ ਇਹਨਾਂ ਦੀ ਖਾਤਰ ਪਾਤਸ਼ਾਹ ਜੀ ਕਹਿੰਦੇ ਕਾਮ ਦੇ ਵਿੱਚ, ਕ੍ਰੋਧ ਦੇ ਵਿੱਚ, ਅਹੰਕਾਰ ਦੇ ਵਿੱਚ ਝੱਲੇ ਹੋਏ ਫਿਰ ਰਹੇ ਹਾਂ। ਸਾਨੂੰ ਵਿਕਾਰਾਂ ਨੇ ਗ੍ਰਸਤ ਕਰ ਲਿਆ ਆਪਣੇ ਵਿੱਚ ਤੇ ਵਿਕਾਰਾਂ ਦੇ ਵਸ ਹੋਏ ਝੱਲੇ ਹੋਏ, ਕਮਲੇ ਹੋਏ ਫਿਰ ਰਹੇ ਹਾਂ। ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਪਾਤਸ਼ਾਹ ਜੀ ਕਹਿੰਦੇ ਹੁਣ ਤੇ ਬਾਰ-ਬਾਰ ਸਾਨੂੰ ਸਮਝਾਇਆ ਜਾਂਦਾ ਹੈ, ਬਾਣੀ ਨੇ ਬਾਰ-ਬਾਰ ਸਮਝਾਇਆ ਹੈ, ਨਾ ਇਹਨਾਂ ਨਾਸਵੰਤ ਪਦਾਰਥਾਂ ਦੇ ਨਾਲ ਮੋਹ ਪਾ, ਨਿਰੰਕਾਰ ਦੇ ਨਾਲ ਮੋਹ ਪਾ ਲੈ, ਨਾਮ ਜਪ ਲੈ, ਗੁਰੂ ਵਾਲਾ ਬਣ ਜਾ। ਹੁਣ ਨਹੀਂ ਸਮਝਦੇ, ਪਰ ਜਦੋਂ ਮੌਤ ਦਾ ਡੰਡਾ ਸਿਰ ਤੇ ਆ ਕੇ ਵੱਜਦਾ ਹੈ ਤਾਂ ਪਛਤਾਨੇ ਆ। ਫਿਰ ਪਾਤਸ਼ਾਹ ਕਹਿੰਦੇ ਫਿਰ ਮਨੁੱਖ ਪਛਤਾਉਂਦਾ ਹੈ, ਫਿਰ ਉਦੋਂ ਪਛਤਾਉਣਾ ਪੈਂਦਾ ਹੈ ਜਦੋਂ ਸੱਚ ਸਾਹਮਣੇ ਆਉਂਦਾ ਹੈ। ਸੰਸਾਰ ਝੂਠ ਹੈ, ਇਹਨੂੰ ਸੱਚ ਜਾਣ ਕੇ ਜਿੰਨਾ ਸਮਾਂ ਅਕਾਲ ਪੁਰਖ ਨੇ ਦਿੱਤਾ ਸਰੀਰ ਵਿੱਚ ਰਹਿੰਦੇ ਹੋਏ ਅਸੀਂ ਨਾ ਗੁਰੂ ਦੀ ਗੱਲ ਨੂੰ ਮੰਨਦੇ ਹਾਂ, ਨਾ ਨਾਮ ਜਪਦੇ ਹਾਂ, ਨਾ ਗੁਰੂ ਵਾਲੇ ਬਣਦੇ ਹਾਂ। ਪਰ ਜਦੋਂ ਫਿਰ ਪਾਤਸ਼ਾਹ ਕਹਿੰਦੇ ਅਖੀਰ ਸਮਾਂ ਆ ਜਾਂਦਾ ਹੈ, ਮੌਤ ਦਾ ਡੰਡਾ ਆ ਕੇ ਸਿਰ ਵਿੱਚ ਵੱਜਦਾ ਹੈ, ਜਦੋਂ ਸੱਚ ਸਾਹਮਣੇ ਆਉਂਦਾ ਕਿ ਤੇ ਕੁਝ ਹੋਰ ਹੀ ਸੀ, ਆ ਸੰਸਾਰ ਤੇ ਝੂਠਾ ਸੀ ਜਿਹਦੇ ਨਾਲ ਮੈਂ ਮੋਹ ਪਾਇਆ, ਫਿਰ ਪਾਤਸ਼ਾਹ ਕਹਿੰਦੇ ਤਾਂ ਪਛਤਾਨੇ ਆ, ਫਿਰ ਤੈਨੂੰ ਭਾਈ ਪਛਤਾਉਣਾ ਪਵੇਗਾ। ਇਸ ਕਰਕੇ ਬਿਨ ਪੂਰੇ ਗੁਰਦੇਵ ਫਿਰੈ ਸੈਤਾਨਿਆ। ਮਨੁੱਖ ਪੂਰੇ ਗੁਰੂ ਦੀ ਸ਼ਰਨ ਤੋਂ ਬਿਨਾਂ ਸ਼ੈਤਾਨ ਵਾਂਗ ਫਿਰਦਾ ਹੈ। ਸ਼ੈਤਾਨਿਆ ਭਾਵ ਇਹਨੂੰ ਨਾ ਤੇ ਸਤਿਗੁਰ ਪਾਤਸ਼ਾਹ ਕਹਿੰਦੇ ਗੁਰੂ ਚੇਤੇ ਹੈ, ਨਾ ਗੁਰੂ ਦਾ ਨਾਮ ਚੇਤੇ ਹੈ, ਨਾ ਸਿਮਰਨ ਕਰਦਾ ਹੈ। ਜਿਵੇਂ ਸ਼ੈਤਾਨ ਕੋਈ ਫਿਰਦਾ ਹੋਵੇ, ਇਹ ਨਾਮ ਤੋਂ ਬਿਨਾਂ, ਗੁਰੂ ਤੋਂ ਬਿਨਾਂ, ਪੂਰੇ ਗੁਰੂ ਦੀ ਸ਼ਰਨ ਤੋਂ ਬਿਨਾਂ ਏਦਾਂ ਸ਼ੈਤਾਨ ਰੂਪ ਬਣ ਕੇ ਇਸ ਸੰਸਾਰ ਤੇ ਫਿਰਦਾ ਹੈ। ਇਸ ਕਰਕੇ ਮਨੁੱਖਾ ਜਨਮ ਬੜਾ ਦੁਰਲੱਭ ਸੀ, ਮਨੁੱਖਾ ਜਨਮ ਬੜਾ ਕੀਮਤੀ ਸੀ। ਪਾਤਸ਼ਾਹ ਜੀਆਂ ਨੇ ਵਾਰ-ਵਾਰ ਸਮਝਾਇਆ, ਭਾਈ ਨਾਮ ਜਪਣ ਵਾਸਤੇ ਮਿਲਿਆ ਸੀ ਤੈਨੂੰ, ਤੂੰ ਗੁਰੂ ਵਾਲਾ ਬਣ ਕੇ ਨਾਮ ਨਹੀਂ ਜਪਿਆ। ਇਸ ਕਰਕੇ ਜਦੋਂ ਫਿਰ ਤੇਰਾ ਅੰਤ ਸਮਾਂ ਆਏਗਾ ਤੈਨੂੰ ਪਛਤਾਉਣਾ ਪਵੇਗਾ, ਫਿਰ ਤੇਰੇ ਸਿਰ ਤੇ ਜਦੋਂ ਮੌਤ ਦਾ ਡੰਡਾ ਵੱਜੇਗਾ ਫਿਰ ਪਛਤਾਉਣਾ ਪਵੇਗਾ, ਕਿਉਂਕਿ ਉੱਥੇ ਫਿਰ ਜਿਹੜੇ ਜਿਹਦੀ ਖਾਤਰ ਨਿਰੰਕਾਰ ਨੂੰ ਭੁਲਾਇਆ ਹੋਇਆ ਹੈ, ਪਾਤਸ਼ਾਹ ਕਹਿੰਦੇ ਇਹਨੇ ਕਿਸੇ ਵੀ ਵਸਤੂ ਨੇ ਤੇਰੇ ਨਾਲ ਨਹੀਂ ਖੜਨਾ।